ਕਿਉਂਕਿ ਸਾਰੀ ਕੁੜੀਆਂ ਇੰਗਲਿਸ਼ ਬੋਲਦੀਆਂ ਆ। ਮੈਂ ਇਹਦੇ ਵਿੱਚ ਹਿੰਦੀ, ਪੰਜਾਬੀ, ਇੰਗਲਿਸ਼ ਮਿਕਸ ਲੈਂਗੁਏਜ ਬੋਲਦੀ ਆ। ਕਿਉਂ ਬੋਲਦੀ ਆ? ਕਿਉਂਕਿ ਕਈ ਆਪਣੇ
ਮੈਰਿਜ ਤੇ ਉਹਦੇ ਦੋ ਬੱਚੇ ਹੋ ਜਾਂਦੇ, ਉਹਦਾ weight ਵੱਧ ਜਾਂਦਾ। ਤਾਂ ਇਸ ਲੜਕੀ ਨੂੰ ਤੁਸੀਂ ਦੇਖ ਸਕਦੇ ਆ ਇਸ ਟਾਈਮ ਇਹ ਕਿੱਥੇ ਪੁੱਜੀ ਹੋਈ ਹੈ। ਦੁਬਈ ਦੇ ਵਿੱਚ ਇੱਕ ਕੰਪੀਟੀਸ਼ਨ ਹੋ ਰਿਹਾ ਮਿਸ ਵਰਲਡ ਦਾ, ਉੱਥੇ ਪਹੁੰਚੀ ਹੋਈ ਹੈ। ਮੈਰਿਡ ਹੈ, ਇਹਦਾ weight ਵੀ ਕਾਫੀ ਵੱਧ ਗਿਆ ਸੀ, ਇਹ ਦੱਸ ਰਹੀ ਹੈ ਲੈਸ ਕੀਤਾ, ਆਪਣਾ ਬਹੁਤ ਘਟਾਇਆ। ਤੁਸੀਂ ਆ ਸਾਹਮਣੇ ਵੀਡੀਓ ਵੀ ਸਾਹਮਣੇ ਚੱਲਦੀਆਂ ਤੁਸੀਂ ਦੇਖ ਸਕਦੇ।
ਉਹ ਮੇਰੇ ਕਿੰਨੇ ਕੁ ਜ਼ਿਆਦਾ ਉਹ ਮੇਰੀ ਪੋਸਟ ਨੂੰ ਕਿੰਨਾ ਕੁ ਜ਼ਿਆਦਾ ਲਾਈਕ ਕਰਦੇ ਹਨਾ, ਵੀ ਉਹ ਕਿੰਨਾ ਕੁ ਮੇਰਾ ਕੰਮ ਵਧੀਆ ਲੱਗਦਾ ਉਹਨਾਂ ਨੂੰ, ਇਹ ਉਹਦੇ ਉੱਤੇ ਮਾਰਕਸ ਮਿਲਦੇ ਆ।
ਤੁਹਾਨੂੰ ਮੁਬਾਰਕਾਂ, ਤੁਸੀਂ ਮਿਸ ਵਰਲਡ ਬਣੋ, ਪੰਜਾਬ ਦਾ ਨਾਮ ਉੱਚਾ ਕਰੋ, ਆਪਣੇ ਪਰਿਵਾਰ ਦਾ ਨਾਮ ਉੱਚਾ ਕਰੋ।
ਹੈਲੋ, ਤੁਸੀਂ ਅੱਜ ਰੋਪੜ 99 ਨੂੰ ਦੇਖ ਰਹੇ ਹੋ।
नमस्कार, आप देख रहे हैं सच की आवाज Ropar today 99, जिस पर आप विश्वास करते हैं। रोपड़, नंगल, आनंदपुर साहिब, गढ़शंकर की पल पल की खबरों के साथ अपडेट रहने के लिए बने रहिए Ropar today 99 channel पर। आइए शुरुआत करते हैं आज की मुख्य खबरों से।
ਸਤਿ ਸ਼੍ਰੀ ਅਕਾਲ ਜੀ, ਸੰਜੀਵ ਲੋਟੀਆ ਬੋਲ ਰਿਹਾ ਜੀ Ropar today 99 news channel ਤੋਂ।
ਹਾਂਜੀ ਹਾਂਜੀ ਸਰ, ਕਿੱਦਾਂ, ਠੀਕ ਹੋ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ ਸਾਡੇ ਚੈਨਲ ਵੱਲ ਤੋਂ।
Thank you so much. Thank you, thank you ਜੀ, thank you. Thank you so much.
ਇਸ time ਇਸ ਟਾਈਮ ਤੁਸੀਂ ਦੁਬਈ ਹੋ?
ਹਾਂਜੀ, ਮੈਂ ਦੁਬਈ ਦੇ ਵਿੱਚ ਇਸ ਟਾਈਮ, ਹਾਂਜੀ।
ਕਦੋਂ ਹੋ ਰਿਹਾ ਇਹ ਲਾਸਟ ਫਾਈਨਲ ਤੁਹਾਡਾ?
ਇਹ ਆਪਣੇ ਮੰਡੇ ਹੋਣਾ, 6 ਆਫ ਮਈ ਨੂੰ।
ਅੱਛਾ ਅੱਛਾ, ਤੁਸੀਂ ਕਿੱਥੇ ਦੇ ਹੋ ਰਹਿਣੇ ਵਾਲੇ?
ਹਾਂਜੀ, ਮੈਂ ਖੰਨੇ ਤੋਂ ਉੱਦਾਂ, ਪਰ ਹੁਣ ਮੈਂ ਲੰਡਨ 'ਚ ਰਹਿ ਰਹੀ ਹਾਂ।
ਤੁਹਾਡੀ ਰਿਕਾਰਡਿੰਗ ਹੋ ਰਹੀ ਹੈ ਮੈਂ।
ਹਾਂਜੀ ਹਾਂਜੀ, ਠੀਕ ਹੈ। ਹਾਂਜੀ, ਮੈਂ ਨਾ ਖੰਨੇ ਤੋਂ ਆ, ਬਟ ਹੁਣ ਮੈਂ ਲੰਡਨ ਦੇ ਵਿੱਚ ਰਹਿ ਰਹੀ ਹਾਂ ਇਸ ਟਾਈਮ।
ਅੱਛਾ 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 ਅੱਛਾ, ਇਹ ਤੁਸੀਂ ਮੈਰਿਡ ਹੋ?
ਹਾਂਜੀ। ਹਾਂਜੀ, ਮੈਂ ਮੈਰਿਡ ਹਾਂ, ਦੋ ਬੱਚੇ ਨੇ। ਤੇ ਸਾਡਾ ਉੱਥੇ ਲੰਡਨ ਦੇ ਵਿੱਚ ਨਾ ਬਿਜ਼ਨਸ ਆ ਆਪਣਾ ਹੀ, ਕੰਸਟਰਕਸ਼ਨ ਕੰਪਨੀ ਆ।
ਅੱਛਾ ਅੱਛਾ, ਓਕੇ,
ਮੈਂ ਤੇ ਮੇਰੇ ਹਸਬੈਂਡ ਮਿਲ ਕੇ ਚਲਾਉਂਦੇ ਆ ਉਹਨੂੰ।
ਠੀਕ ਹੈ।
ਮੈਂ ਉਹਦਾ ਫਾਈਨਾਂਸ ਡਿਪਾਰਟਮੈਂਟ ਦੇਖਦੀ ਹਾਂ ਤੇ ਉਹ ਆਪਣੇ ਉਹਨਾਂ ਦਾ ਜਿਹੜੇ ਬਿਲਡ ਹਾਊਸ ਕਰਦੇ ਆ ਨਾ, ਤੇ ਉਹਨਾਂ ਵੱਲ ਦੇਖਦੇ ਨੇ ਉਹ।
ਜੀ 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 ਜੀ। ਅੱਛਾ, ਫਿਰ ਤੁਹਾਡਾ ਇੱਧਰ ਨੂੰ ਕਿੱਦਾਂ ਰੁਝਾਨ ਹੋ ਗਿਆ ਜੀ ਵੀ ਮੈਂ ਮਿਸ ਵਰਲਡ ਬਣਨਾ?
ਹਾਂਜੀ, ਐਕਚੁਅਲੀ ਏਦਾਂ ਮੇਰਾ ਕੋਈ ਸ਼ੁਰੂ ਤੋਂ ਤਾਂ ਹੈ ਨਹੀਂ ਸੀਗਾ ਜਿਵੇਂ ਸੁਪਨਾ ਵੀ ਮੈਂ ਕਰਨਾ ਹੈ।
ਜੀ,
ਮੇਰੇ ਨਾ ਪ੍ਰੈਗਨੈਂਸੀ ਤੋਂ ਬਾਅਦ ਜਦੋਂ ਬੱਚੇ ਹੋਏ ਸੀ, ਮੇਰਾ weight ਕਾਫੀ ਜ਼ਿਆਦਾ ਹੋ ਗਿਆ ਸੀ, ਜਿੱਦਾਂ 100 ਓਵਰ 100 kg ਹੋ ਗਿਆ ਸੀਗਾ।
ਠੀਕ ਹੈ।
ਤੇ ਉਹ ਲੋਕੀ ਜਿਵੇਂ ਬੋਲਣ ਲੱਗ ਗਏ ਸੀ, ਕੋਈ ਨੈਗੇਟਿਵ ਕਮੈਂਟ, ਤੁਹਾਨੂੰ ਪਤਾ ਆਪਣੀ ਕਮਿਊਨਿਟੀ ਕਿੱਦਾਂ ਆਪਾਂ ਨੂੰ ਟਰੀਟ ਕਰਦੀ ਹੈ।
ਜੀ ਜੀ
ਕੋਈ ਕਿਸੇ ਨੇ ਕੋਲ ਹੀ ਬਹਿਣਾ ਤੇ ਗੱਲਾਂ ਕਰਨੀਆਂ ਜਾਂ ਫੋਟੋ ਨਹੀਂ ਖਿਚਾਣੀ, ਇਹ ਚੀਜ਼ਾਂ ਕਾਫੀ ਮੈਨੂੰ ਇਫੈਕਟ ਹੋ ਗਈਆਂ। ਤੇ ਫਿਰ ਮੈਂ ਨਾ ਥੋੜ੍ਹਾ ਡਿਪਰੈਸ਼ਨ 'ਚ ਵੀ ਰਹੀ ਹਾਂ 6-7 ਮੰਥ ਇਹ ਚੀਜ਼ ਨੂੰ ਲੈ ਕੇ।
ਜੀ
ਤੇ ਫਿਰ ਜਿਹੜਾ ਹੋਟਮੌਂਡ ਜਿਨ੍ਹਾਂ ਨਾਲ ਮੈਂ ਇਹ ਕਰ ਰਹੀ ਹਾਂ pageant, Hautmont Mrs India world wide, ਇਹਨਾਂ ਦੀ ਮੈਂ ਐਡ ਦੇਖੀ ਸੀ ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ।
ਜੀ ਜੀ ਜੀ
ਤੇ ਫਿਰ ਜਦੋਂ ਮੈਂ ਐਡ ਦੇਖੀ ਤੇ ਫਿਰ ਮੈਂ ਆਪਣੇ ਆਪ ਨੂੰ ਹੀ ਮੋਟੀਵੇਟ ਕੀਤਾ। ਮੈਂ ਕਿਹਾ ਵੀ ਇੱਦਾਂ ਕਿਵੇਂ ਹੋ ਸਕਦਾ ਏ, ਵੀ ਕਿੰਨੀ ਦੇਰ ਤੱਕ ਮੈਂ ਇੱਦਾਂ ਰਹੂੰਗੀ।
ਜੀ।
ਫਿਰ ਮੈਂ ਹਾਰਡ ਵਰਕ ਕੀਤਾ ਤੇ ਮੈਂ ਆਪਣਾ weight lose ਕੀਤਾ 40 kg।
ਕਿਆ ਬਾਤ ਹੈ।
ਐਕਸਰਸਾਈਜ਼ ਕੀਤੀ, ਡਾਈਟ ਕੀਤੀ ਤੇ ਫਿਰ ਮੈਂ ਉਹ ਤੋਂ ਬਾਅਦ ਫਿਰ ਮੈਂ ਇਹਦੇ ਵਿੱਚ ਪਾਰਟੀਸਪੇਟ ਕੀਤਾ।
ਜੀ।
ਆਪਣੇ ਆਪ ਨੂੰ ਮੋਟੀਵੇਟ ਕਰਨ ਲਈ ਤੇ ਆਪਣੇ ਆਪ ਨੂੰ ਹੀ ਵੀ ਮਤਲਬ ਨਹੀਂ, ਮੈਂ ਕਰ ਸਕਦੀ ਹਾਂ, ਕੌਨਫੀਡੈਂਸ ਲਿਆਂਦਾ।
ਜੀ, ਆਪਣੇ ਕਿੰਨੇ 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 ਪਾਰਟੀਸਪੇਟ ਕਰ ਰਹੇ ਇਹਦੇ ਚ ਟੋਟਲ?
ਹਾਂਜੀ, ਇਹ 'ਚ ਹਾਂਜੀ, 110 ਦੇ ਨੇੜੇ ਤੇੜੇ, ਹਾਂਜੀ, ਇੰਨੀਆਂ ਕੁੜੀਆਂ ਹੈਗੀਆਂ। 500 ਕੁੜੀਆਂ ਸੀਗੀਆਂ, ਜਿਨ੍ਹਾਂ ਵਿੱਚੋਂ ਅਸੀਂ 100 ਸਿਲੈਕਟ ਹੋਈਆਂ ਹੈ।
ਜੀ, ਅੱਛਾ, ਆਪਣਾ ਕੱਲ੍ਹ ਨੂੰ ਹੈ ਜੀ ਇਹ। ਕਿਹੜੇ ਚੈਨਲ ਤੇ ਲਾਈਵ ਆਏਗਾ ਜੀ ਜਾਂ ਕਿੱਥੇ ਤੇ ਜੇ ਦੇਖਣਾ ਚਾਹੁੰਦੇ ਹੋਣ ਕੋਈ ਤਾਂ ਕਿਵੇਂ ਦੇਖ ਸਕਦਾ ਹੈ?
ਹਾਂਜੀ, ਇਹ ਨਾ ਲਾਈਵ ਨਹੀਂ ਹੈ, ਇਹ ਆਫਟਰਵਰਡਸ ਇਹਨੂੰ ਅਪਲੋਡ ਕਰਨਗੇ। ਇਹਨਾਂ ਦਾ ਆਪਣਾ ਇੱਕ ਚੈਨਲ ਆ, ਹੌਟ ਮੌਨ ਟੀਵੀ।
ਜੀ।
ਉਹ ਫਿਰ ਉਹ ਐਪਲੀਕੇਸ਼ਨ ਤੋਂ, ਜਿਹੜੇ ਆਪਣੀ ਐਪ ਸਟੋਰਸ ਹੁੰਦੇ ਆ ਨਾ, ਉੱਥੋਂ ਡਾਊਨਲੋਡ ਕਰਕੇ ਤੇ ਉਹਦੇ ਉੱਤੇ ਐਪੀਸੋਡਸ ਇਹਦੇ ਪੈਂਦੇ ਨੇ।
ਜੀ। ਜੀ।
ਹਾਂਜੀ, ਮੈਂ ਜਿੱਦਾਂ ਮੈਂ ਜਿਹੜਾ ਇਹਦੇ ਵਿੱਚ ਪਾਰਟੀਸਪੇਟ ਕੀਤਾ ਏ, ਉਹਦਾ ਇੱਕ ਰੀਜ਼ਨ ਇਹ ਵੀ ਹੈ ਵੀ ਜਿਹੜੀਆਂ ਉੱਥੇ ਔਰਤਾਂ ਆ ਆਪਣੀਆਂ ਪੰਜਾਬ ਦੀਆਂ ਜਾਂ ਨਾ ਬਾਹਰਲੀ ਕੰਟਰੀ ਦੇ ਵਿੱਚ ਰਹਿੰਦੀਆਂ ਆ, ਉਹਨਾਂ ਨੂੰ ਇੰਸਪਾਇਰ ਕਰਨਾ ਚਾਹੁੰਦੀ ਹਾਂ ਵੀ ਹਾਂਜੀ ਨਾ, ਜੇ ਕੋਈ ਬੰਦਾ ਸੋਚੇ ਵੀ ਉਹ ਕੁਝ ਵੀ ਕਰ ਸਕਦਾ ਆ, ਤੇ ਨਾ ਆਪਾਂ ਨੂੰ ਆਪਣੇ ਉੱਤੇ ਕੌਨਫੀਡੈਂਸ ਰੱਖਣਾ ਚਾਹੀਦਾ।
ਜੀ। ਹਾਂ ਹਾਂ। ਯਾਨੀ ਇਹਦੇ ਪਿੱਛੇ ਤੁਹਾਡਾ ਮਕਸਦ ਇਹ ਹੈ ਵੀ ਇਹਦੇ ਪਿੱਛੇ ਤੁਹਾਡਾ ਮਕਸਦ ਇਹ ਹੈ ਵੀ ਤੁਸੀਂ ਕਰ ਸਕਦੇ ਤਾਂ ਹੋਰ ਵੀ ਕਰ ਸਕਦੇ ਹੈ। ਹੈਲੋ।
ਬਿਲਕੁਲ ਕਰ ਸਕਦੀ ਹਾਂ ਤੇ ਨਾਲੇ ਮੈਂ, ਹਾਂਜੀ, ਬਿਲਕੁਲ ਕਰ ਸਕਦੀ ਹਾਂ।
ਹਾਂ।
ਤੇ ਮੈਂ ਇਹ ਇੱਕ ਇਹਦੇ ਵਿੱਚ ਇਹ ਵੀ ਰੱਖਿਆ ਕਿ ਮੈਂ ਜ਼ਿਆਦਾ ਇੰਗਲਿਸ਼ ਨਹੀਂ ਯੂਜ਼ ਕਰਦੀ ਪਈ।
ਜੀ।
ਉਹਦਾ ਮਤਲਬ ਇਹ ਹੈ ਕਿਉਂਕਿ ਸਾਰੀ ਕੁੜੀਆਂ ਇੰਗਲਿਸ਼ ਬੋਲਦੀਆਂ ਆ, ਮੈਂ ਇਹਦੇ ਵਿੱਚ ਹਿੰਦੀ, ਪੰਜਾਬੀ, ਇੰਗਲਿਸ਼ ਮਿਕਸ ਲੈਂਗੁਏਜ ਬੋਲਦੀ ਹਾਂ।
ਹੂੰ।
ਕਿਉਂ ਬੋਲਦੀ ਹਾਂ?
ਜੀ।
ਕਿਉਂਕਿ ਕਈ ਆਪਣੇ ਨਾ ਕੁੜੀਆਂ ਆ, ਲੇਡੀਜ਼ ਨੇ, ਉਹਨਾਂ 'ਚ ਟੈਲੈਂਟ ਬਹੁਤ ਆ ਤੇ ਉਹਨਾਂ ਨੂੰ ਕਾਫੀ ਨੌਲੇਜ ਵੀ ਆ ਤੇ ਉਹਨਾਂ 'ਚ ਕੌਨਫੀਡੈਂਸ ਵੀ ਆ, ਪਰ ਉਹ ਅੱਗੇ ਤਾਂ ਨਹੀਂ ਆਉਂਦੀ ਹੈ ਕਿਉਂਕਿ ਉਹ ਕਹਿੰਦੇ ਸਾਨੂੰ ਇੰਗਲਿਸ਼ ਨਹੀਂ ਆਉਂਦੀ।
ਜੀ। ਜੀ, ਨਹੀਂ, ਆਪਣੀ ਮਾਤਰ ਭਾਸ਼ਾ ਬੋਲੋ ਜੀ।
ਮੈਂ ਉਹਨਾਂ ਨੂੰ ਇਹ ਦਿਖਾਉਣਾ ਚਾਹੁੰਦੀ ਹਾਂ, ਮੈਂ ਉਹਨਾਂ ਨੂੰ ਇਹ ਦਿਖਾਉਣਾ ਚਾਹੁੰਦੀ ਹਾਂ ਵੀ ਦੇਖੋ, ਤੁਹਾਨੂੰ ਰੋਕਣ ਲਈ ਨਾ ਤਾਂ ਤੁਹਾਨੂੰ ਕੋਈ ਲੈਂਗੁਏਜ ਦੀ ਲੋੜ ਹੈ।
ਹੂੰ। ਜੀ।
ਤੁਹਾਨੂੰ ਮਤਲਬ ਤੁਸੀਂ ਜੇ ਤੁਸੀਂ ਆਪਣਾ ਕੋਈ ਮੈਸੇਜ ਕਨਵੇ ਕਰਨਾ ਨਾ, ਤੁਹਾਨੂੰ ਲੈਂਗੁਏਜ ਦੀ ਲੋੜ ਨਹੀਂ। ਜਿਹੜੇ ਬੰਦੇ ਬੋਲ ਨਹੀਂ ਸਕਦੇ, ਪਰਮਾਤਮਾ ਨੇ ਜਿਨ੍ਹਾਂ ਨੂੰ ਬੋਲ ਨਹੀਂ ਦਿੱਤੇ, ਜਿਹੜੇ ਗੁੰਗੇ ਹੁੰਦੇ ਆ ਨਾ ਆਪਣੇ, ਜਿਵੇਂ ਸੋਰੀ, ਪਰ ਦੇਖੋ ਉਹ ਵੀ ਆਪਣੀ ਇੱਕ ਮੈਸੇਜ ਕਨਵੇ ਕਰਦੇ ਆ ਨਾ, ਵੀ ਜੇ ਆਪਾਂ ਕੁਝ ਕਰਨਾ ਨਾ, ਆਪਾਂ ਨੂੰ ਦੁਨੀਆ ਤੋਂ ਤੁਹਾਡੇ ਤੋਂ ਸਿਵਾ ਕੋਈ ਨਹੀਂ ਰੋਕ ਸਕਦਾ।
ਹੂੰ ਹੂੰ ਹੂੰ। ਹੂੰ ਹੂੰ। ਜੀ। ਹੂੰ ਹੂੰ, ਬਿਲਕੁਲ ਬਿਲਕੁਲ।
ਕਦੇ ਇਹ ਨਾ ਸੋਚੋ ਮੈਨੂੰ ਉਹਦੀ ਸਪੋਰਟ ਨਹੀਂ, ਮੈਨੂੰ ਉਹਦੀ ਸਪੋਰਟ ਨਹੀਂ। ਤੁਹਾਨੂੰ ਪਰਮਾਤਮਾ ਦੀ ਸਪੋਰਟ ਹੈ ਤੇ ਤੁਸੀਂ ਆਪਣੇ ਆਪ ਨੂੰ ਸਪੋਰਟ ਕਰੋ, ਆਪਣੇ ਤੇ ਭਰੋਸਾ ਰੱਖੋ ਵੀ ਤੁਸੀਂ ਕੁਝ ਵੀ ਕਰ ਸਕਦੇ ਹੋ।
ਜੀ। ਜੀ, ਚਲੋ ਤੁਹਾਡਾ ਇਹਦਾ ਮਕਸਦ ਇਹ ਜੀ।
ਤੇ ਮੈਂ ਇਹ ਤੋਂ ਬਾਅਦ ਇੱਕ ਆਪਣਾ ਪੋਡਕਾਸਟ ਚੈਨਲ ਓਪਨ ਕਰਨ ਵੀ ਖੋਲ੍ਹਣਾ ਚਾਹੁੰਦੀ ਹਾਂ। ਇਹ ਤੋਂ ਬਾਅਦ ਮੈਂ ਸੋਚਿਆ ਕਿ ਫਿਰ ਉੱਥੇ ਮੈਂ ਲੇਡੀਜ਼ ਦੀ, ਵੂਮਨ ਦੀ, ਮੈਂ ਉਹਨਾਂ ਨੂੰ ਬਾਹਰ ਕੱਢਣ ਦੀ ਟਰਾਈ ਕਰੂੰਗੀ ਕਿ ਤੁਸੀਂ ਆਪਣੇ ਜੋ ਤੁਹਾਡੇ ਟੈਲੈਂਟ ਆ, ਜੋ ਕੁਛ ਵੀ, ਤੁਹਾਡੇ ਹਰੇਕ ਦੀ ਇੱਕ ਆਪਣੀ ਓਨ ਸਟੋਰੀ ਹੈ, ਵੀ ਮੈਂ ਚਾਹੂੰਗੀ ਕਿ ਦੱਸੋ।
ਜੀ। ਜੀ। ਜੀ, ਅੱਛਾ, ਆਪਣਾ ਪ੍ਰੋਗਰਾਮ ਚਲਾਓਗੇ ਤੁਸੀਂ ਬਾਅਦ 'ਚ?
ਹਾਂਜੀ।
ਚਲੋ, ਸਾਡੇ ਵੱਲ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਹਾਂਜੀ, ਪੋਡਕਾਸਟ ਚੈਨਲ।
ਸਾਡੇ ਪੰਜਾਬ ਦੀ ਕੁੜੀ ਮਿਸ ਵਰਲਡ ਬਣੇਗੀ, ਹੋਰ ਕਿਆ ਚਾਹੀਦਾ ਜੀ।
Thank you so much. ਹਾਂਜੀ, ਤੇ ਮੈਂ ਵੀ ਜਦੋਂ 15 ਸਾਲ ਤੋਂ ਰਹਿ ਰਹੀ ਹਾਂ ਨਾ ਲੰਡਨ ਦੇ ਵਿੱਚ।
ਜੀ।
ਤੇ ਉਸ ਤੋਂ ਬਾਅਦ ਕਾਫੀ ਉੱਥੇ ਵੀ ਜਾ ਕੇ ਸਟਰਗਲ ਕੀਤਾ।
ਅਸੀਂ ਪੰਜਾਬ ਵਾਸੀਆਂ ਵੱਲ ਤੇ ਸਾਰੇ ਪੰਜਾਬ ਵੱਲ ਤੇ ਹੀ ਤੁਹਾਨੂੰ ਮੁਬਾਰਕਾਂ ਦਿੰਦੇ ਹਾਂ ਜੀ। ਵੱਧ ਤੋਂ ਵੱਧ ਇਹ ਵੀ ਕਹਾਂਗੇ ਹਰ ਇੱਕ ਨੂੰ ਵੀ ਇਹਨਾਂ ਦੀ ਸਪੋਰਟ ਕਰੋ ਵੱਧ ਤੋਂ ਵੱਧ। ਕੋਈ ਹੈ ਤਾਂ ਨਹੀਂ ਆਪਣੀ VOTING system ਤਾਂ ਨਹੀਂ ਕੋਈ ਹੈਗਾ?
Thank you so much. VOTING system ਏਦਾਂ ਆ, ਇੱਕ ਤਾਂ ਜਿੰਨੇ ਮੈਨੂੰ ਇੰਸਟਾਗ੍ਰਾਮ ਤੇ ਫੋਲੋਅਰਸ ਮਿਲਦੇ ਆ ਤੇ ਉਹ ਮੇਰੇ ਕਿੰਨੇ ਕੁ ਜ਼ਿਆਦਾ ਉਹ ਮੇਰੀ ਪੋਸਟ ਨੂੰ ਕਿੰਨਾ ਕੁ ਜ਼ਿਆਦਾ ਲਾਈਕ ਕਰਦੇ ਹਨਾ, ਵੀ ਉਹ ਕਿੰਨਾ ਕੁ ਮੇਰਾ ਕੰਮ ਵਧੀਆ ਲੱਗਦਾ ਉਹਨਾਂ ਨੂੰ, ਇਹ ਉਹਦੇ ਉੱਤੇ ਮਾਰਕਸ ਮਿਲਦੇ ਆ ਆਪਾਂ ਨੂੰ।
ਜੀ। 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 ਜੀ।
ਜਿਵੇਂ ਵੀ ਜਿਹੜੀ ਮੇਰੀ ਇੰਸਟਾਗ੍ਰਾਮ ਹੈਂਡਲ ਆ, ਤੇ ਮੈਨੂੰ ਮੀਡੀਆ ਕਵਰੇਜ ਦੇ ਉੱਤੇ ਉਹ ਦੇਖਦੇ ਨੇ ਵੀ ਮੀਡੀਆ ਕਵਰੇਜ ਨੂੰ ਕਿੰਨਾ ਕੁ ਵੀ ਮੇਰੇ ਕੰਮ ਨੂੰ ਐਪਰੀਸ਼ੀਏਟ ਕਰਦਾ ਤੇ ਉਹ ਕਿੰਨਾ ਕੁ ਮੈਨੂੰ ਅਪਰੋਚ ਕਰ ਰਹੇ ਆ।
ਜੀ।
ਉਹ ਵੀ ਦੇਖਦੇ ਆ ਕਿ ਜੇ ਇਹ 'ਚ ਕੋਈ ਕੁਆਲਿਟੀ ਆ ਤਾਂ ਹੀ ਮੀਡੀਆ ਅਪਰੋਚ ਕਰ ਰਹੇ ਆ।
ਜਿਹੜਾ ਇੰਸਟਾਗ੍ਰਾਮ ਤੁਹਾਡਾ ਪੇਜ ਹੈ, ਉਹਦਾ ਨਾਮ ਦੱਸ ਦਿਓ ਆਪਣੇ ਦਾ।
ਮੀਨਸ ਇਹ ਚੀਜ਼ਾਂ ਦੇ ਉੱਤੇ ਉਹ। ਹਾਂਜੀ, ਉਹਦਾ ਪੇਜ, ਉਹਦਾ ਨਾਮ ਹੈਗਾ RUBBYSINGH
ਜੀ। ਜੀ।
87_official।
ਠੀਕ ਹੈ। ਤੇ ਸਾਡੇ ਪੂਰੇ ਪੰਜਾਬ ਵੱਲੋਂ ਨਾ ਜੀ ਤੁਹਾਨੂੰ ਫੇਰ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ।
ਹਾਂਜੀ।
ਤੁਸੀਂ ਮਿਸ ਵਰਲਡ ਬਣੋ, ਪੰਜਾਬ ਦਾ ਨਾਮ ਉੱਚਾ ਕਰੋ, ਆਪਣੇ ਪਰਿਵਾਰ ਦਾ ਨਾਮ ਉੱਚਾ ਕਰੋ ਤੇ ਇਸ ਸਮਾਜ ਨੂੰ ਦੱਸੋ ਵੀ ਲੇਡੀਜ਼ ਕੁਝ ਵੀ ਕਰ ਸਕਦੀ ਹੈ, ਮਾਤਰ ਸ਼ਕਤੀ ਕੁਝ ਵੀ ਕਰ ਸਕਦੀ ਹੈ। ਜ਼ਰੂਰੀ ਨਹੀਂ ਹੈ ਜੇ ਮੈਰਿਜ ਤੇ ਉਹਦੇ ਦੋ ਬੱਚੇ ਹੋ ਜਾਂਦੇ, ਉਹਦਾ weight ਵੱਧ ਜਾਂਦਾ। ਤਾਂ ਇਸ ਲੜਕੀ ਨੂੰ ਤੁਸੀਂ ਦੇਖ ਸਕਦੇ ਆ ਇਸ ਟਾਈਮ ਇਹ ਕਿੱਥੇ ਪੁੱਜੀ ਹੋਈ ਹੈ, ਦੁਬਈ ਦੇ ਵਿੱਚ ਇੱਕ ਕੰਪੀਟੀਸ਼ਨ ਹੋ ਰਿਹਾ ਮਿਸ ਵਰਲਡ ਦਾ, ਉੱਥੇ ਪਹੁੰਚੀ ਹੋਈ ਹੈ। ਮੈਰਿਡ ਹੈ, ਇਹਦਾ weight ਵੀ ਕਾਫੀ ਵੱਧ ਗਿਆ ਸੀ, ਇਹ ਦੱਸ ਰਹੀ ਹੈ ਲੈਸ ਕੀਤਾ ਆਪਣਾ, ਬਹੁਤ ਘਟਾਇਆ। ਤੁਸੀਂ ਆ ਸਾਹਮਣੇ ਵੀਡੀਓ ਵੀ ਸਾਹਮਣੇ ਚੱਲਦੀਆਂ ਤੁਸੀਂ ਦੇਖ ਸਕਦੇ ਡਿਸਪਲੇ ਤੇ ਇਹਨਾਂ ਦੀਆਂ। ਤੇ thank you ਜੀ, ਧੰਨਵਾਦ। ਕੁਝ ਹੋਰ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਬਸ ਮੈਂ ਇਹੀ ਕਹੂੰਗੀ ਵੀ ਆਪਣੇ ਆਪ ਤੇ ਭਰੋਸਾ ਰੱਖੋ ਤੇ ਅੱਗੇ ਵਧੋ।
ਜੀ। ਜੀ।
ਕਿਸੇ ਨੂੰ ਇਹ ਤੁਸੀਂ ਕਿਸੇ ਨੂੰ ਆਪਣੇ ਆਪ ਤੇ ਭਰੋਸਾ ਕਰਨ ਦੀ ਕਿਸੇ ਤੋਂ ਉਮੀਦ ਨਾ ਰੱਖੋ ਕਿ ਕੋਈ ਮੇਰੇ ਤੇ ਭਰੋਸਾ ਕਰੇਗਾ ਜਾਂ ਮੈਨੂੰ ਕੋਈ ਸਪੋਰਟ ਕਰੇਗਾ। ਪਹਿਲੇ ਆਪਣੇ ਆਪ ਨੂੰ ਤੁਸੀਂ ਖੁਦ ਸਪੋਰਟ ਕਰੋ, ਸਾਰੇ ਆਪ ਹੀ ਕਰਨਗੇ ਤੁਹਾਨੂੰ।
ਨਹੀਂ, ਤੁਹਾਡੀ ਠੀਕ ਹੈ ਗੱਲ। ਤੁਸੀਂ ਕਿਹਾ ਲੈਂਗੁਏਜ ਦੀ, ਇੰਗਲਿਸ਼ ਦੀ ਲੈਂਗੁਏਜ ਨਾਲ ਕੁਝ ਨਹੀਂ ਹੁੰਦਾ। ਇਹ ਇੱਕ ਮੀਡੀਅਮ ਹੈ, ਇੱਕ ਮਾਧਿਅਮ ਹੈ। ਜਿਹੜੀ ਭਾਸ਼ਾ ਹੈ ਉਹ ਇੱਕ ਮਾਧਿਅਮ ਹੈ ਇੱਕ ਦੂਏ ਨਾਲ ਸਾਡਾ ਜੁੜਨੇ ਨਾਲ।
ਹਾਂਜੀ।
ਅਗਰ ਪੜ੍ਹਾਈ ਨਾਲੇ ਕੁਝ ਹੁੰਦਾ ਤਾਂ ਧੀਰੂ ਬਾਈ ਅੰਬਾਨੀ ਸ਼ਾਇਦ ਕੁਝ ਨਾ ਬਣਦਾ।
ਨਹੀਂ ਜੀ, ਇੰਗਲਿਸ਼ ਤਾਂ ਕੋਈ ਪੜ੍ਹਾਈ ਨਹੀਂ ਹੈਗੀ।
ਮੈਂ ਮੀਡੀਅਮ ਕਹਿ ਰਿਹਾ ਜੀ, ਮੈਂ ਮੀਡੀਅਮ ਉਹੀ ਕਹਿ ਰਿਹਾ, ਇੱਕ ਮਾਧਿਅਮ ਹੈ ਵੀ ਇੱਕ ਦੂਏ ਨਾਲ ਗੱਲ ਕਰਨੇ ਦਾ।
ਇੰਗਲਿਸ਼ ਤਾਂ ਇੱਕ ਜਸਟ ਇੱਕ ਭਾਸ਼ਾ ਹੈ ਜਿਵੇਂ ਆਪਣੀ ਪੰਜਾਬ। ਹਾਂਜੀ, ਮਾਧਿਅਮ ਆ, ਹਾਂਜੀ, ਠੀਕ, ਹਾਂਜੀ।
ਤੁਸੀਂ ਕਿਹਾ ਵੀ ਚਲੋ ਜੇ ਕਿਸੇ ਨੂੰ ਇੰਗਲਿਸ਼ ਨਹੀਂ ਆਉਂਦੀ ਹੈ ਤਾਂ ਵੀ ਉਹ ਘਬਰਾਓ ਨਾ, ਆਓ ਅੱਗੇ ਵਧੋ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੁਸੀਂ ਠੀਕ ਕਹਿ ਰਹੇ ਆ, ਵਧੀਆ ਲੱਗੀ ਮੈਨੂੰ ਤੁਹਾਡੀ ਗੱਲ।
ਅੱਗੇ ਵਧੋ। ਕੁਛ ਬਹੁਤ ਮਤਲਬ ਜ਼ਰੂਰੀ ਨਹੀਂ ਹੈ ਕਿ ਤੁਹਾਨੂੰ ਕੋਈ ਲੈਂਗੁਏਜ ਨਹੀਂ ਆਉਂਦੀ। ਉਹ ਤੁਹਾਨੂੰ ਕੋਈ ਜਿਹੜੀ ਵੀ ਲੈਂਗੁਏਜ ਆਉਂਦੀ ਹੈ, ਤੁਸੀਂ ਉਹ 'ਚ ਸਟਾਰਟ ਸ਼ੁਰੂ ਤਾਂ ਕਰੋ।
ਜੀ। ਬਿਲਕੁਲ ਬਿਲਕੁਲ, ਰਾਈਟ ਕਿਹਾ।
ਮਤਲਬ ਕਰੋ ਤਾਂ ਸਹੀ, ਕਿੱਥੋਂ ਤਾਂ ਕਰੋ।
ਮੈਨੂੰ ਵਧੀਆ ਲੱਗੀ ਤੁਹਾਡੀ ਗੱਲ, ਮੈਨੂੰ ਬਹੁਤ ਅੱਛੀ ਲੱਗੀ ਤੁਹਾਡੀ, ਵਧੀਆ ਲੱਗੀ ਗੱਲ ਇਹ। ਸਾਡੀਆਂ ਆਪਣੀਆਂ ਕਮਜ਼ੋਰੀਆਂ ਅੰਦਰ ਦੀਆਂ, ਸਾਡੀਆਂ ਕਮਜ਼ੋਰੀਆਂ ਅੰਦਰ ਦੀਆਂ ਸਾਨੂੰ ਅੱਗੇ ਨਹੀਂ ਵਧਣ ਦਿੰਦੀਆਂ, ਬਲਕਿ ਇਹ ਕੋਈ ਬੜੀ ਮੈਟਰ ਨਹੀਂ ਰਖਾਉਂਦੀਆਂ ਇਹ ਚੀਜ਼ਾਂ।
ਹਾਂਜੀ, thank you so much ਭਾਜੀ।
ਠੀਕ ਹੈ ਜੀ, ਤੁਹਾਡੀ ਗੱਲ ਬਹੁਤ ਵਧੀਆ ਲੱਗੀ। ਫਿਰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਤੁਸੀਂ Miss world ਦਾ ਖਿਤਾਬ ਜਿੱਤੋ, ਪੰਜਾਬ ਲੈ ਕੇ ਆਓ, ਅਸੀਂ ਤੁਹਾਡੀ ਇੰਟਰਵਿਊ ਕਰੀਏ।
ਹਾਂਜੀ, thank you.
Thank you sir, thank you so much.
Thank you, thank you.
Thank you so much, thank. ਹਾਂਜੀ, ਮੈਂ ਜਿਹੜੇ ਹੌਟ ਮੋਮੀਜ਼ India world wide ਤੇ ਉਹਨਾਂ ਨੂੰ ਮੈਂ thank you ਕਰਨਾ ਚਾਹੂੰਗੀ ਮੈਨੂੰ ਆਹ ਪਲੇਟਫਾਰਮ ਦੇਣ ਲਈ, ਕਿਉਂਕਿ ਉਹਨਾਂ ਨੇ ਮੈਨੂੰ ਕਾਫੀ ਮੋਟੀਵੇਟ ਕੀਤਾ ਹੈ, ਕਿਉਂਕਿ ਉਹਨਾਂ ਕਰਕੇ ਹੀ ਮੈਂ weight lose ਕੀਤਾ।
ਜੀ।
ਉਹ ਮੇਰੇ ਸਾਹਮਣੇ ਐਡ ਨਾ ਆਉਂਦੀ ਤਾਂ ਫਿਰ ਸ਼ਾਇਦ ਮੈਂ ਵੀ ਨਾ ਕਰ ਪਾਉਂਦੀ, ਤਾਂ ਕਿ ਮੈਂ ਦਿਲੋਂ ਉਹਨਾਂ ਨੂੰ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਮੈਨੂੰ ਇਹ ਪਲੇਟਫਾਰਮ ਦੇਣ ਲਈ।
ਠੀਕ ਹੈ, thank you, thank you.